ਹਾਲ ਜੀ ਵਿੱਚ ਇੱਕ ਮੀਟਿੰਗ ਨੂੰ ਅਟੈਂਡ ਕਰਨ ਵਾਸਤੇ ਆਏ ਹਾਂ। ਮੀਟਿੰਗ ਨੂੰ ਸੰਬੋਧਨ ਕੀਤਾ, ਜਿਸ ਵਿੱਚ ਬੀਬੀ ਸੁਰਜੀਤ ਕੌਰ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ, ਉਹਨਾਂ ਵਾਸਤੇ ਬੇਨਤੀ ਕੀਤੀ ਗਈ।
ਹੂੰ ਹੂੰ
ਇਹ ਪਰਿਵਾਰ ਸਵਰਗਵਾਸੀ ਜਥੇਦਾਰ ਪ੍ਰੀਤਮ ਸਿੰਘ ਜੀ ਦਾ ਪਰਿਵਾਰ ਆ, ਬਸਤੀ ਮਿੱਠੂ ਵਾਲਿਆਂ ਦਾ, ਜਿਨ੍ਹਾਂ ਨੇ ਬਹੁਤ ਲੰਬਾ ਸਮਾਂ ਸਿੱਖ ਪੰਥ ਵਾਸਤੇ ਸੰਘਰਸ਼ ਕੀਤਾ।
ਹੂੰ ਹੂੰ ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਅਕਾਲੀ ਦਲ ਇਹ ਇਲੈਕਸ਼ਨ ਲੜਨ ਜਾ ਰਿਹਾ ਇਸ ਜਲੰਧਰ ਵੈਸਟ ਹਲਕੇ ਤੋਂ।
ਹੂੰ ਹੂੰ
ਅਸੀਂ ਅਪੀਲ ਕਰਦੇ ਹਾਂ ਅਕਾਲੀ ਦਲ ਦੇ ਸਾਰੇ ਦਰਦ ਮਾਨ ਲੋਕਾਂ ਨੂੰ, ਪੰਥ ਦਰਦੀਆਂ ਨੂੰ, ਪੰਥ ਹਿਤੈਸ਼ੀਆਂ ਨੂੰ ਕਿ ਦੇਖੋ, ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਦਾ ਜੋ ਵੀ ਰਿਜ਼ਲਟ ਨਿਕਲਿਆ ਹੋਰ ਸੀਗਾ, ਉਹ ਕਿਸੇ ਹੋਰ ਕਾਰਨਾਂ ਕਰਕੇ ਲੋਕਾਂ ਨੇ ਵੋਟਾਂ ਕਿਸੇ ਪਾਸੇ ਪਾਈਆਂ, ਕਿਸੇ ਪਾਸੇ ਨਹੀਂ ਪਾਈਆਂ।
ਹੂੰ ਹੂੰ ਹੂੰ
ਪਰ ਹੁਣ ਸਾਰੇ ਪੰਥ ਦਰਦੀਆਂ ਨੂੰ, ਅਕਾਲੀ ਦਲ ਦੇ ਹਮਾਇਤੀਆਂ ਨੂੰ ਬੇਨਤੀ, ਅਪੀਲ ਆ ਹੱਥ ਜੋੜ ਕੇ ਕਿ ਤਕੜੇ ਹੋ ਕੇ ਬੀਬੀ ਸੁਰਜੀਤ ਕੌਰ ਜੀ ਨੂੰ ਤਕੜੀ ਨਿਸ਼ਾਨ ਤੇ ਵੋਟਾਂ ਪਾਓ, ਤਾਂ ਕਿ ਆਪਾਂ ਇਸ ਪਰਿਵਾਰ ਦਾ ਹੌਸਲਾ ਕਰ ਸਕੀਏ, ਇਹਨੂੰ ਹੌਸਲਾ ਦੇ ਸਕੀਏ ਤੇ ਇਸ ਪਰਿਵਾਰ ਦੀ ਜਿਹੜੀ ਸੇਵਾ, ਜਥੇਦਾਰ ਪ੍ਰੀਤਮ ਸਿੰਘ ਦੀ ਜਿਹੜੀ ਕੁਰਬਾਨੀ ਆ, ਉਹਦੀ ਆਪਾਂ ਕਦਰ ਕਰੀਏ।
ਬਹੁਤ ਬਹੁਤ ਧੰਨਵਾਦ।
ਸੋ ਇਸ ਲਈ ਤਕੜੀ ਨੂੰ ਵੋਟਾਂ ਪਾਇਓ।